ਕਿੰਨਰ ਸਮਾਜ, ਜਿਸ ਨੂੰ ਹਰ ਧਰਮ ਵੱਲੋਂ ਮਾਨ ਸਨਮਾਨ ਦਿੱਤਾ ਜਾਂਦਾ ਹੈ, ਜਿਸ ਨੂੰ ਸ਼ਿਵ ਜੀ ਦਾ ਅਰਧ ਨਾਰੀ ਅਰਧ ਮਰਦ ਦਾ ਰੂਪ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਹਰ ਵਿਗੜੇ ਕੰਮ ਬਣ ਜਾਂਦੇ ਹਨ, ਲੋਕੀ ਉਹਨਾਂ ਦੀ ਦੁਆਵਾਂ ਲੈਣ ਲਈ ਤਰਸਦੇ ਹਨ। ਪਰ ਉਸ ਵਕਤ ਅੰਮ੍ਰਿਤਸਰ ਸੜਕ 'ਤੇ ਇੱਕ ਬੜਾ ਡਰਾਮਾ ਹੋ ਗਿਆ, ਜਦੋਂ ਇੱਕ ਕਾਰ ਸਵਾਰ ਵੱਲੋਂ ਇੱਕ ਐਕਟਿਵਾ 'ਤੇ ਸਵਾਰ ਕਿੰਨਰ ਨੂੰ ਟੱਕਰ ਮਾਰ ਦਿੱਤੀ ਗਈ ਤੇ ਫਿਰ ਕਾਰ ਸਵਾਰ ਵੱਲੋਂ ਉਸ ਨੂੰ ਥੱਪੜ ਮਾਰਨ ਦੀ ਧਮਕੀਆਂ ਦੇ ਦਿੱਤੀਆਂ ਗਈਆਂ। ਮਾਮਲਾ ਕਾਫੀ ਗਰਮ ਹੋ ਗਿਆ। ਮੌਕੇ 'ਤੇ ਲੋਕ ਇਕੱਠੇ ਹੋ ਗਏ ਤੇ ਕਿੰਨਰ ਸਮਾਜ ਦੇ ਲੋਕ ਵੀ ਇਕੱਠੇ ਹੋ ਗਏ। ਉਹਨਾਂ ਲੋਕਾਂ ਵੱਲੋਂ ਕਾਫੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਆਪਸ ਵਿੱਚ ਦੋਵੇਂ ਧਿਰਾਂ 'ਚ ਬਹਿਸ ਹੁੰਦੀ ਰਹੀ। ਉਹਨਾਂ ਗੁੱਸਾ ਸੀ ਕਿ ਕਾਰ ਸਵਾਰ ਵਾਲਿਆਂ ਵੱਲੋਂ ਉਹਦੇ ਐਕਟਿਵਾ ਨੂੰ ਟੱਕਰ ਮਾਰੀ ਤੇ ਫਿਰ ਥੱਪੜ ਮਾਰਨ ਦੀ ਧਮਕੀ ਦਿੱਤੀ ਗਈ। ਆ ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਭਾਰੀ ਡਰਾਮਾ ਚੱਲ ਰਿਹਾ ਸੜਕ ਦੇ ਉੱਪਰ। ਅਖੀਰ ਅੰਤ 'ਚ ਕਾਰ ਸਵਾਰ ਵੱਲੋਂ ਉਹਨਾਂ ਤੋਂ ਮਾਫੀ ਮੰਗੀ ਕਿੰਨਰ ਸਮਾਜ ਤੋਂ, ਤਾਂ ਮਾਮਲਾ ਸ਼ਾਂਤ ਕੀਤਾ ਗਿਆ।
ਇਹਨਾਂ ਨੇ ਇੱਕ ਭਾਜੀ ਪਿੱਛੇ ਖਿਲਾਰ ਕੇ ਵੀ ਦੇਖੇ ਜਦੋਂ ਇਨਸਾਨ ਦੇਖਦੇ, ਇਨਸਾਨੀਅਤ ਹੈਗੀ ਇਹਨਾਂ ਵਿੱਚ? ਇਨਸਾਨੀਅਤ ਹੈਗੀ ਦੱਸੋ?
ਅਸੀਂ ਭਾਜੀ ਰੋਡ ਤੇ ਗੱਲਾਂ ਕਰਨੀਆਂ, ਉੱਥੇ ਕਿਤੇ ਕਿੱਟੀ ਪਾਰਟੀ ਰੱਖੀ ਸੀ ਅਸੀਂ ਰੋਡ ਤੇ?
ਆ ਤੇ ਦੱਸੋ, ਮੈਂ ਕਿਹਾ ਯਾਰ ਸੌ ਰੁਪਏ
ਅਸੀਂ ਰੋਡ ਤੇ ਓਏ ਓਏ ਭਰਾਵਾ, ਰੋਡ ਤੇ ਗੱਲਾਂ ਕਰਦੇ, ਅਸੀਂ ਰੋਡ ਤੋਂ ਡਰਾਈਵ ਕਰਨ ਡੀਆਂ ਵਾ, ਅਸੀਂ ਰੋਡ ਤੋਂ ਡਰਾਈਵ ਕਰਨ ਡੀਆਂ, ਤੂੰ ਸਾਨੂੰ ਸਾਈਡ ਮਾਰ ਕੇ ਭੱਜ ਗਿਆ।
ਉੱਤੋਂ ਕਹਿੰਦਾ ਚਪੇੜਾਂ ਮਾਰਨੀਆਂ ਤੁਹਾਡੇ। ਆਹੋ।
ਗਲਤੀ ਫੀਲ ਕਰਦੇ ਆ, ਸਾਨੂੰ ਸੌਰੀ ਫੀਲ ਕਰਦੇ ਆ।
ਆ ਭਾਜੀ, ਮੇਰੀ ਗੱਲ ਸੁਣੋ, ਅਗਰ ਪਹਿਲਾਂ ਗਲਤੀ ਇਨਸਾਨ ਫੀਲ ਕਰ ਲੈਂਦਾ ਨਾ, ਮੈਂ ਰੋਲਾ ਨਹੀਂ ਸੀ ਪਾਉਣਾ। ਮਹਾਰਾਜ ਸਾਰਿਆਂ ਦੇ ਸਾਹਮਣੇ ਮਹਾਰਾਜ ਨੇ ਕਹਿੰਦੇ ਕਹਿੰਦੇ ਚਪੇੜ ਮਾਰਨੀ। ਇਹ ਥੋੜ੍ਹਾ ਸਾਡੇ ਮੇਰੀ ਗੱਲ ਸੁਣ, ਸਰਦਾਰ ਬੰਦਾ ਸਾਡੇ ਸਾਹਮਣੇ ਚਪੇੜਾਂ ਮਾਰੀਆਂ ਤੇ ਸਾਡੇ ਸਾਹਮਣੇ ਆਣ ਕੇ ਚਪੇੜਾਂ ਮਾਰੀਆਂ। ਅਸੀਂ ਬੱਚਿਆਂ ਨੂੰ ਅਸੀਂ ਇਨਸਾਨੀਅਤ ਨਾ ਤੁਸੀਂ ਮੇਰੇ ਤੋਂ ਤੇ ਲਾਈ ਅਸੀਂ ਲਾਈ
ਨਹੀਂ, ਦੁਬਾਰਾ ਕਿ ਤੂੰ ਮੈਨੂੰ ਦੇਖੀ ਨਹੀਂ ਹੋ ਹਰ ਵਾਰ ਆਪਾਂ ਮੈਂ
ਆਪ
ਨਹੀਂ, ਗੱਡੀ ਮੈਂ ਨਹੀਂ ਆਉਂਦਾ।
ਭਾਜੀ, ਅਸੀਂ ਐਕਟਿਵਾ ਤੇ ਜਾਂਦੇ ਸੀ, ਇਹਨਾਂ ਨੇ ਜ਼ੋਰ ਦੀ ਗੱਡੀ ਮਾਰ ਕੇ ਤੇ ਆਪ ਨਿਕਲ ਆਏ। ਇੱਥੇ ਆ ਕੇ ਜਦੋਂ ਖਿਲਾਰੀ ਨਾ,
ਅਭੀ ਇੱਕ ਮਿੰਟ ਕਰ ਲੈ, ਦੱਸ ਲੈਣ।
ਸਾਈਡ ਮਾਰ ਕੇ ਨਿਕਲ ਆਏ ਆ ਭਾਜੀ।
ਕਿਹੜੀ ਜਗ੍ਹਾ ਦੀ ਗੱਲ ਹੈ?
ਆ ਪਿੱਛੇ ਮੋੜ ਦੀ ਗੱਲ ਆ ਭਾਜੀ।
ਆ ਪਿਛਲੇ ਮੋੜ ਤੇ, ਪਿਛਲੇ ਮੋੜ ਦੀ ਗੱਲ ਵਾ।
ਤੁਸੀਂ ਅੱਗੇ ਆ ਕੇ ਰੋਕਿਆ ਜੀ।
ਕਰ ਲੋ ਸਰ, ਕਰ ਲੋ।
ਉਹ ਮਾਂ ਮਾਂ ਮੋਟਰਸਾਈਕਲ ਅੱਗੇ ਮੈਂ ਕਿੱਥੇ ਕਰਾਂ?
ਅੱਗੋਂ ਸਾਨੂੰ ਕਹਿੰਦੇ ਅੱਗੋਂ ਸਾਨੂੰ ਕਹਿੰਦੇ ਕਹਿੰਦੇ ਅਸੀਂ ਤੁਹਾਡੇ ਚਪੇੜਾਂ ਮਾਰਨੀਆਂ, ਮਾਰੋ ਭਾਜੀ ਸਾਡੇ ਚਪੇੜਾਂ।
ਕਹਿੰਦੇ ਚਪੇੜਾਂ ਮਾਰੋ।
ਸਾਨੂੰ ਅੱਗੋਂ ਕਹਿੰਦੇ ਚਪੇੜ ਮਾਰਨੀ ਆ ਭਾਜੀ, ਕਹਿੰਦੇ ਕਹਿੰਦੇ ਚਪੇੜ ਮਾਰਨੀ।
ਇਹ ਕਹਿੰਦੇ ਕਹਿੰਦੇ ਤੇਰੀ ਚਪੇੜ ਮਾਰਨੀ।
ਕਾਹਦੇ ਚਪੇੜੇ? ਇੱਕ ਤਾਂ ਸਾਨੂੰ ਸੁੱਟ ਕੇ ਆਏ, ਸਾਡੀ ਗੱਡੀ ਦਾ ਨੁਕਸਾਨ ਕੀਤਾ। ਤੁਹਾਨੂੰ ਕਾਰ ਦੇਤੀ ਮਹਾਰਾਜ ਨੇ, ਇਹ ਮਾਲਕ ਤੁਹਾਨੂੰ ਹੋਰ ਵਾਧਾ ਦੇਵੇ। ਇਹ ਥੋੜ੍ਹਾ ਕਿ ਤੁਸੀਂ ਇਨਸਾਨ ਹੀ ਭੁੱਲ ਜਾਣਾ ਕਿ ਅਗਲਾ ਇਨਸਾਨ ਵੀ ਰੋਡ ਤੇ ਤੁਰਦਾ ਪਿਆ ਵਾ।
ਨਹੀਂ ਬਾਬਾ, ਤੁਰਦਾ ਬਾਬਾ ਜੀ, ਤੁਸੀਂ ਖਲੋਤੇ ਗੱਲਾਂ ਕਰਨ ਡਏ ਜੇ।
ਸਰ,
ਮਾਤਾ ਜੀ, ਅਸੀਂ ਰੋਡ ਤੇ ਤੁਰਨ ਦੇ, ਠੀਕ ਆ?
ਬਾਬਾ ਜੀ, ਬਾਬਾ ਜੀ, ਆਹੋ, ਖਲੋਤੇ ਗੱਲਾਂ ਕਰਨ ਡਏ।
ਅਸੀਂ ਸਭ ਦੀਆਂ ਦੁਆਵਾਂ ਮੰਗਦੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਕੋਈ ਸਾਨੂੰ ਸੁੱਟ ਕੇ ਆ ਜਾਵੇ।
ਨਹੀਂ, ਸਾਨੂੰ ਪਤਾ ਤੇ ਤੁਸੀਂ ਤੁਸੀਂ ਸੁੱਖ ਮੰਗਦੇ ਜੇ।
ਗੱਲਾਂ ਨਹੀਂ ਕਰਨ ਦੇ।
ਇਹਨਾਂ ਨੇ ਰੋਕੀ ਤੇ ਨਹੀਂ ਨਾ ਡਰਾਈਵ ਇਹ ਕਰ।
ਨਹੀਂ, ਗੱਲਾਂ ਗੱਲਾਂ ਕੌਣ ਕਰਨ ਦੇ?
ਆਪਣੀ ਗਲਤੀ ਮੰਨੋ, ਤੁਸੀਂ ਗਲਤ ਹੋ।
ਗੱਲਾਂ ਕੋਈ ਵੀ ਨਹੀਂ ਕਰਦਾ ਪਿਆ ਸੀ ਭਾਜੀ। ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ, ਸਾਨੂੰ ਇਹ ਦੱਸੋ, ਰੋਡ ਤੇ ਕਿੰਨਾਂ ਨੇ ਗੱਲਾਂ ਕਰ? ਤੁਸੀਂ ਉਧਰੋਂ ਉਧਰੋਂ ਸਾਨੂੰ ਕਹਿੰਦੇ ਕਹਿੰਦੇ ਤੁਸੀਂ ਬਾਹਰ ਆਓ, ਤੁਹਾਡੇ ਨਾਲ ਲੜ ਕੇ ਵਿਖਾਨਾ ਮੈਂ।
ਉਹ ਵੀ ਭੱਜ
ਕਹਿੰਦੇ ਬਾਹਰ ਆਓ, ਤੁਹਾਨੂੰ ਲੜ ਕੇ ਵਿਖਾਨਾ ਵਾ।
ਇਹ ਆ ਇਹ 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 ਝੂਠ ਬੋਲਦੀਆਂ।
ਫਾਲਤੂ ਬੋਲਣ ਦੇ ਫੈਮਿਲੀ ਦੇ ਨਾਲ।